ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਨੋਟੀਫਿਕੇਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ ਇੱਥੇ ਟਾਈਮ ਹੋ ਗਿਆ ਸੀ ਜੀ 8 ਵਜੇ ਦਾ ਤੇ ਹੁਣ ਆਪਾਂ ਸਾਰਾ ਕੰਮ ਨਿਬੜ ਗਿਆ ਆਪਣਾ। ਤੇ ਪਸ਼ੂ ਆਪਾਂ ਸਾਰੇ ਬੰਨ੍ਹਤੇ ਸੀ ਅੰਦਰ, ਕਿਉਂਕਿ ਹੁਣ ਠੰਡ ਬਹੁਤ ਹੋਣ ਲੱਗ ਗਈ ਤੇ ਆਰਾਮ ਨਾਲ ਬੈਠੀਆਂ ਨੇਗੀਆਂ, ਰੱਜੀਆਂ ਹੋਈਆਂ ਨੇਗੀਆਂ। ਤੇ ਲਓ ਜੀ, ਅੱਜ ਆਪਾਂ ਆਪਣੇ ਨਿਊ ਮੈਂਬਰ ਨਾਲ ਵੀ ਮਿਲਾਉਣੇ ਆ। ਵੈਸੇ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਹੋਇਆ ਹੈਗਾ। ਤੇ ਚਲੋ ਜੀ, ਆਪਾਂ ਮਿਲਾਉਣੇ ਆ। ਲਓ ਜੀ, ਇਹ ਬੈਠੇ ਆਪਣਾ ਨਿਊ ਮੈਂਬਰ, ਪਰਸੋਂ ਹੋਇਆ ਸੀ ਇਹ। ਇੱਕ ਮਿੰਟ, ਜ਼ੂਮ ਕਰੋ ਚੈੱਕ। ਇਹਦਾ ਨਾਮ ਗੋਰੀ ਰੱਖਿਆ ਸੀਗਾ, ਪਰ ਹੁਣ ਆਪਾਂ ਚੇਂਜ ਕਰਤਾ, ਹੁਣ ਇਹਦਾ ਨਾਮ ਆਪਾਂ ਰਹਿਮਤ ਰੱਖਤਾ। ਇਹ ਹੁਣ ਆਪਣੀ ਰਹਿਮਤ ਹੈ, ਰੱਬ ਦੀ ਰਹਿਮਤ ਹੋਈ ਆਪਣੇ ਤੇ, ਤਾਂ ਆਪਾਂ ਨੂੰ ਇਹ ਅਣਮੁੱਲੀ ਚੀਜ਼ ਮਿਲੀ ਹੈ। ਲਓ ਜੀ, ਤੇ ਇਹ ਆ ਆਪਣੀ ਬੂਰੀ ਮੈਲਾ ਖੈਲਾ ਜਿਹਾ ਸਿੱਟੀ ਜਾਂਦੀ ਹੈ ਤੇ ਨੀਰਾ ਖਾਈ ਜਾਂਦੀ ਹੈ। ਇੱਧਰ ਇਹ ਮੱਝ ਦਾ ਵੀ ਪਿਆ, ਇਹਨੂੰ ਤਾਂ ਆਪਾਂ ਹੁਣ ਦਿਨ ਰਾਤ ਨੀਰਾ ਪਾ ਕੇ ਰੱਖਦੇ ਹਾਂ ਤੇ ਆਪਾਂ ਇਹਨੂੰ ਅੰਦਰ ਹੀ ਰੱਖਦੇ ਹਾਂ ਵੀ ਬਾਹਰ ਨਹੀਂ ਕੱਢਦੇ। ਬਸ ਧੁੱਪ 'ਚ ਆਪਾਂ 1 ਜਾਂ 1:30 ਵਜੇ ਇਹਨੂੰ ਬਾਹਰ ਕੱਢਦੇ ਹਾਂ ਤੇ 5 ਵਜੇ ਤੋਂ ਪਹਿਲਾਂ ਆਪਾਂ ਅੰਦਰ ਲੈ ਆਉਣੇ ਆ ਇਹਨੂੰ। ਬਸ 3 ਕੁ ਘੰਟੇ, 4 ਕੁ ਮਸਾਂ ਰੱਖਦੇ, ਜਿੰਨਾ ਕੁ ਟਾਈਮ ਧੁੱਪ ਹੁੰਦੀ ਹੈ ਬਾਹਰ, ਉਨਾ ਕੁ ਟਾਈਮ ਆਪਾਂ ਧੁੱਪ 'ਚ ਰੱਖਦੇ ਹਾਂ ਇਹਨੂੰ, ਫਿਰ ਆਪਾਂ ਅੰਦਰ ਹੀ ਲਿਆਉਣੇ ਆ, ਕਿਉਂਕਿ ਠੰਡ ਬਹੁਤ ਹੈ ਜੀ ਤੇ ਤਾਜ਼ਾ ਸੂਆ ਪਸ਼ੂ ਹੈ। ਤੇ ਜੇ ਇੱਕ ਵਾਰ ਠੰਡ ਪਕੜ ਕਰ ਗਈ ਇਹਨੂੰ, ਫਿਰ ਸਾਰਾ ਸੂਆ ਹੀ ਨਹੀਂ ਸੈੱਟ ਹੋਣੀ ਆਪਣੀ ਮੱਝ। ਇਹ ਵੀ ਜ਼ਰੂਰੀ ਹੈ ਇਹਨਾਂ ਦਾ ਧਿਆਨ ਰੱਖਣਾ, ਫਿਰ ਹੀ ਸੂਏ 'ਚ ਆਪਾਂ ਨੂੰ ਦੁੱਧ ਦੇਣਗੀਆਂ। ਤੇ ਉੱਧਰ ਵੀ ਆਪਣਾ ਪੱਲੜ ਲਾਇਆ ਹੋਇਆ ਤੇ ਇੱਥੇ ਵੀ ਆਪਾਂ ਡਬਲ ਪੱਲੜ ਲਾ ਰੱਖਿਆ ਹੈਗਾ। ਲਓ ਜੀ, ਇੱਕ ਪੱਲੜ ਆਪਾਂ ਇੱਧਰ ਲਾਤਾ, ਇੱਧਰੋਂ ਵੀ ਠੰਡ ਆਉਂਦੀ ਸੀਗੀ। ਤੇ ਇੱਕ ਆਹ ਸੀਗਾ, ਇੱਕ ਅੱਗੇ ਜਿੱਥੋਂ ਬਾਹਰ ਸਟਾਰਟਿੰਗ ਹੈ, ਜਿੱਥੋਂ ਮਤਲਬ ਇਹ ਪੱਠਿਆਂ ਵਾਲੇ ਦੀ ਸਟਾਰਟਿੰਗ, ਇੱਕ ਪੱਲੜ ਉੱਥੇ ਲਾਇਆ ਹੋਇਆ, ਦੋ ਪੱਲੜ ਲਾਏ ਹੋਏ ਆ ਇੱਥੇ, ਕਿਉਂਕਿ ਇੱਕ ਪੱਲੜ ਜ਼ਿਆਦਾ ਪਾਲਾ ਨਹੀਂ ਉੱਟਦਾ। ਤੇ ਦੂਹਰੇ ਗੱਟਿਆਂ ਦਾ ਪੱਲੜ ਆਹ ਵਾਲਾ ਉਹ ਕਹਿ ਰਿਆਂ ਦਾ ਗਾ। ਲਓ ਜੀ, ਇੱਥੇ ਆਪਾਂ ਇਹ ਲਾਤਾ। ਜੇ ਆਪਾਂ ਨੇੜੇ ਲਾਉਂਦੇ ਸੀ ਜਮਾਂ ਬਰਾਂਡੇ ਦੇ ਨਾਲ, ਫਿਰ ਪਸ਼ੂ ਖਿੱਚਦੇ ਸੀਗੇ, ਤਾਂ ਕਰਕੇ ਆਪਾਂ ਥੋੜ੍ਹੀ ਕੁ ਪਿੱਛੇ ਹਟਾ ਕੇ ਲਾਇਆ ਗਾ, ਜਮਾਂ ਹਵਾ ਨਹੀਂ ਆਉਂਦੀ। ਬਾਕੀ ਇੱਥੋਂ ਦੀ ਆਪਾਂ ਨੂੰ ਲੰਘਣਾ ਟੱਪਣਾ ਸੌਖਾ ਹੈਗਾ। ਲਓ ਜੀ, ਆਪਣੀ ਇਹ ਨੀਰਾ ਖਾਈ ਜਾਂਦੀ ਹੈ।
ਲਓ ਚੈੱਕ। ਤੇ ਆਪਣੀਆਂ ਦੂਜੀਆਂ ਸਾਰੀਆਂ ਖੜ੍ਹੀਆਂ ਨੇਗੀਆਂ। ਤੇ ਬਾਕੀ ਆਪਾਂ ਉੱਧਰ ਆਪਣੇ ਉਹ ਲਾਏ ਹੋਏ ਆ, ਪਰਾਲੀ ਜਿਹਦੇ ਗੱਦੇ ਜਿਹੇ ਹੁੰਦੇ ਆ ਜਿਹੜੇ, ਉਹ ਲਾਏ ਹੋਏ ਆ। ਇੱਧਰੋਂ ਵੀ ਜਮਾਂ ਬੰਦ ਹੈ, ਤਿੰਨੇ ਜੰਗਲੇ ਬੰਦ। ਜਿਹੜੀ ਉੱਤੇ ਉੱਤੇ ਮਾੜੀ ਮੋਟੀ ਜਗ੍ਹਾ ਰਹਿੰਦੀ ਸੀ, ਉੱਥੇ ਆਪਾਂ ਗੱਟੇ ਲਾ ਤੇ ਇੱਟਾਂ ਲਾ ਕੇ, ਤੇ ਉੱਥੇ ਹੁਣ ਜਮਾਂ ਜਗ੍ਹਾ ਨਹੀਂ ਬਚੀ। ਹੁਣ ਠੰਡ ਹੋਣ ਦੀ ਕੋਈ ਆਪਾਂ ਨੂੰ ਐਂ ਤਾਂ ਹੈ ਨਹੀਂ ਵੀ ਠੰਡ ਨਹੀਂ ਵੜ ਸਕਦੀ ਹੁਣ ਕਿਸੇ ਪਾਸੋਂ ਵੀ ਅੰਦਰ, ਜਮਾਂ ਬੰਦ ਕਰ ਰੱਖਿਆ। ਤੇ ਅੱਜ ਦੀ ਮੇਨ ਵੀਡੀਓ 'ਚ ਆਪਾਂ ਗੱਲ ਦੱਸਣੀ ਸੀਗੀ, ਕਿਉਂਕਿ ਇੱਕ ਪਤਾ ਨਹੀਂ ਦੋ ਵੀਡੀਓਆਂ ਛੱਡ ਕੇ ਇੱਕ ਵੀਡੀਓ 'ਤੇ ਕਮੈਂਟ ਆਇਆ ਹੋਇਆ ਸੀ ਵੀ ਤੁਸੀਂ ਆਪਣੇ ਪੂਰੇ ਫਾਰਮ ਦੀ ਤੇ ਆਪਣੇ ਪਸ਼ੂਆਂ ਵਾਲੇ ਸ਼ੈੱਡ ਦੀ ਜਾਣਕਾਰੀ ਦਿਓ। ਤੇ ਆਪਾਂ ਫਾਰਮ ਦੀ ਤਾਂ ਜਾਣਕਾਰੀ ਮਤਲਬ ਆਪਣੇ ਅਗਲੇ ਵਲੋਗ 'ਚ ਦੇਵਾਂਗੇ, ਜਦੋਂ ਵੀ ਪਾਇਆ ਆਪਾਂ ਅਗਲਾ ਵਲੋਗ, ਤੇ ਆਪਾਂ ਪਸ਼ੂਆਂ ਵਾਲੇ ਸ਼ੈੱਡ ਦੀ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਲੈਂਦੇ ਹਾਂ। ਇਹ ਆਪਣਾ ਬਰਾਂਡਾ ਜੀ 40 ਫੁੱਟ ਦਾ ਲੰਮਾ ਗਾ ਤੇ 15 ਫੁੱਟ ਚੌੜਾ ਹੈ। ਮੇਰੇ ਅਕੋਰਡਿੰਗ ਤਾਂ ਇੰਨਾ ਕੁ ਹੈ, ਕਿਉਂਕਿ ਇਹਨੂੰ ਪਾਏ ਨੂੰ ਬਹੁਤ ਟਾਈਮ ਹੋ ਗਿਆ। ਇਹਨੂੰ ਹੋ ਗਏ ਹੋਣਗੇ 25 ਸਾਲ ਪਾਏ ਨੂੰ, ਉਦੋਂ ਦਾ ਇਹੀ ਹੋਇਆ। ਬਸ ਪਹਿਲਾਂ ਵਿਚਾਲੇ ਕੰਧ ਹੁੰਦੀ ਸੀਗੀ ਤੇ ਪਹਿਲਾਂ ਤਾਂ ਇੱਥੇ ਤੱਕ ਹੀ ਹੁੰਦਾ ਸੀ, ਆਹ ਖੁਰਲੀ ਤੱਕ ਜਿਹੜੀ ਛੋਟੀ ਵਾਲੀ ਹੈ, ਇੱਥੇ ਕੰਧ ਹੁੰਦੀ ਸੀਗੀ। ਇੱਧਰ ਆਪਣੇ ਕਣਕ ਵਾਲੇ ਡਰੰਮ ਹੁੰਦੇ ਸੀ। ਫਿਰ ਬਸ ਆਹ 2-3 ਕੁ ਮਹੀਨੇ ਪਹਿਲਾਂ ਆਪਾਂ ਉਹ ਕੰਧ ਚੱਕਤੀ ਤੇ ਆਹ ਸਾਰਾ ਪਸ਼ੂਆਂ ਵਾਲਾ ਬਣਾ ਲਿਆ, ਕਿਉਂਕਿ ਪਸ਼ੂ ਵੱਧ ਗਏ ਸੀ ਆਪਣੇ ਇੱਥੇ, ਤੇ ਡਰੰਮ ਆਪਾਂ ਉੱਧਰ ਸ਼ਿਫਟ ਕਰਤੇ। ਲਓ ਜੀ, ਆਪਾਂ ਦੱਸਤਾ ਵੀ ਆਪਣਾ 40 ਫੁੱਟ ਦਾ ਲੰਮਾ ਗਾ ਤੇ 15 ਫੁੱਟ ਮਤਲਬ ਚੌੜਾਈ ਹੈ। ਮੇਰੇ ਅਕੋਰਡਿੰਗ ਤਾਂ ਇੰਨੀ ਕੁ ਹੈ, ਕਿਉਂਕਿ ਮੈਂ ਆਪਦੇ ਹਿਸਾਬ ਨਾਲ ਮਿਣਿਆ ਗਾ। ਬਾਕੀ ਇਹਨੂੰ ਪਾਏ ਨੂੰ ਬਹੁਤ ਬਹੁਤ ਟਾਈਮ ਹੋ ਗਿਆ ਤੇ ਮਤਲਬ 25 ਸਾਲ ਪੁਰਾਣਾ ਗਾ, ਮੇਰੇ ਹੋਣ ਤੋਂ ਵੀ ਕਿਤੇ ਪਹਿਲਾਂ ਦਾ ਪਾਇਆ ਹੋਇਆ ਗਾ ਇਹ। ਤੇ ਛੱਤ ਆਪਣੇ ਉੱਪਰ ਪੱਕੀ ਹੈ, ਮਤਲਬ ਲੈਂਟਰ ਪਾਇਆ ਹੋਇਆ ਹੈਗਾ, ਗਾਡਰ ਪਾ ਕੇ ਉੱਤੇ ਲੈਂਟਰ ਪਾਇਆ ਹੋਇਆ ਹੈਗਾ। ਉਦੋਂ ਦਾ ਆਪਣਾ ਬਰਾਂਡਾ ਐਵੇਂ ਹੀ ਹੈ, ਜਮਾਂ ਨਹੀਂ ਹੱਲਿਆ, ਬਹੁਤ ਬਹੁਤ ਵਧੀਆ ਪਿਆ ਗਾ। ਤੇ ਇੱਥੇ ਆਪਣੇ ਜੰਗਲੇ, ਆਹ ਜੰਗਲੇ ਰੱਖੇ ਹੋਏ ਆ ਜਿਹੜੇ ਆਪਾਂ ਮਿੱਟੀ ਨਾਲ ਬੰਦ ਕੀਤੇ ਹੋਏ ਆ, ਇੱਟਾਂ ਤੇ ਮਿੱਟੀ ਨਾਲ। ਗਰਮੀਆਂ 'ਚ ਇਹਨਾਂ ਨੂੰ ਖੋਲ੍ਹ ਦਿੰਦੇ ਹਾਂ ਤੇ ਸਿਆਲਾਂ 'ਚ ਬੰਦ ਕਰ ਦਿੰਦੇ ਹਾਂ, ਤੇ ਕਿਉਂਕਿ ਆਰ ਪਾਰ ਹਵਾ ਟੱਪ ਜਾਂਦੀ ਆ। ਉੱਧਰ ਵੀ ਆਪਣੇ ਵੀ ਮੋਰੇ ਰੱਖੇ ਹੋਏ ਆ ਆਲੇ, ਵੀ ਆਰ ਪਾਰ ਹਵਾ ਟੱਪਦੀ ਰਹੇ, ਵਧੀਆ ਰਹਿੰਦਾ ਗਾ ਜੀ। ਕੁਛ ਆਪਣੇ ਪਹਾਰੇ ਲੱਗੇ ਹੋਏ ਆ, ਗਰਮੀਆਂ 'ਚ ਵੀ ਵਧੀਆ ਰਹਿੰਦਾ ਪਸ਼ੂ, ਵੀ ਲੋ ਲੂ ਨਹੀਂ ਵੜਦੀ ਅੰਦਰ, ਤੇ ਸਿਆਲ 'ਚ ਨਿੱਘਾ ਰਹਿੰਦਾ ਗਾ।
ਤੇ ਆਪਣੇ ਬਰਾਂਡੇ ਦੇ ਵਿੱਚ 15-16 ਪਸ਼ੂ ਆ ਜਾਂਦੇ ਆ ਖੁੱਲ੍ਹੇ ਭੀੜੇ ਕਰਕੇ। ਇਸ ਟਾਈਮ ਆਪਣੇ ਕੋਲ 11 ਪਸ਼ੂ ਆ ਟੋਟਲ, ਛੋਟੇ ਵੱਡੇ। ਤੇ ਮੇਰੇ ਖਿਆਲ 'ਚ ਆਹ ਲਾਈਨ 'ਚ ਤਾਂ ਇੱਕ ਹੀ ਕਿੱਲਾ ਖਾਲੀ ਆ, ਉਹ ਵੀ ਇਹ ਵਾਲਾ, ਤੇ ਦੋ ਆਪਣੀ ਉਹ ਬੂਰੀ ਦੇ ਪਰਲੇ ਪਾਸੇ ਹੈ, ਇੱਕ ਉਹ, ਦੋ ਉੱਧਰ ਹੈ। ਤਿੰਨਾਂ ਕੁ ਪਸ਼ੂ ਹੋਰ ਆ ਜਾਣਗੇ, 11 ਹੈਗੇ, 14। ਖੁੱਲ੍ਹੇ ਭੀੜੇ ਕਰਕੇ ਆਪਾਂ ਫਿੱਟ ਕਰ ਲੈਂਦੇ ਹਾਂ 15-16 ਪਸ਼ੂ। ਤੇ ਲਓ ਜੀ, ਆਪਾਂ ਦੇਤੀ ਆਪਣੇ ਸ਼ੈੱਡ ਬਾਰੇ ਜਾਣਕਾਰੀ। ਤੇ ਹੁਣ ਆਪਣੇ ਪਸ਼ੂ ਵੀ ਗਾਲਾਂ ਮਾਰ ਕੇ ਵਧੀਆ ਬਹਿ ਜਾਣਗੇ। ਬਸ ਆਪਾਂ ਇੱਕ ਛੋਟੀ ਕੱਟੀ ਨੂੰ ਨੀਰਾ ਧਰ ਦਈਏ, ਜਿਹੜੀ ਮਤਲਬ 2 ਕੁ ਮਹੀਨਿਆਂ ਦੀ ਹੋ ਗਈ। ਹਾਂ, ਅੱਜ ਸਹੀ 2 ਮਹੀਨਿਆਂ ਦੀ ਹੋ ਗਈ ਲਕਸ਼ਮੀ। ਉਹਨੂੰ ਆਪਾਂ ਨੀਰਾ ਧਰ ਦਈਏ ਕਿਉਂਕਿ ਰਾਤ ਨੂੰ ਬੱਚੇ ਨੂੰ ਭੁੱਖ ਲੱਗਦੀ ਹੁੰਦੀ ਹੈ, ਉਦੋਂ ਖਾ ਲੈਂਦਾ। ਤੇ ਚਲੋ ਜੀ, ਤੇ ਹੁਣ ਆਪਣਾ ਵਲੋਗ ਬਹੁਤ ਦਿਨ ਨਹੀਂ ਆਉਂਦਾ, 6 ਪੋਹ ਤੋਂ ਲੈ ਕੇ 14 ਪੋਹ ਤਾਈਂ, ਮਤਲਬ 19 ਤਰੀਕ ਤੋਂ ਲੈ ਕੇ 28 ਤਰੀਕ ਤੱਕ 9 ਦਿਨ ਆਪਣਾ ਕੋਈ ਵਲੋਗ ਨਹੀਂ ਆਉਂਦਾ। ਤੇ ਕਿਉਂਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੇ ਹੁਣ, ਤੇ ਆਪਾਂ ਕੋਈ ਵਲੋਗ ਨਹੀਂ ਪਾਉਂਦੇ। ਤੇ ਆਪਾਂ ਫਿਰ ਉਹ ਤੋਂ ਬਾਅਦ ਕੰਟੀਨਿਊ ਕਰਾਂਗੇ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਵੀਡੀਓ ਵਧੀਆ ਲੱਗੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.